ਉਧਰ ਪਟਿਆਲਾ ਦੀ ਬੈਂਕ ਕਲੋਨੀ ਦੇ ਕਬਰਸਤਾਨ 'ਚ ਕਬਜ਼ੇ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਸ਼ਾਹੀ ਇਮਾਮ ਜਿਹੜੇ ਕਿ ਨੇ ਉਹ ਪਟਿਆਲਾ ਪਹੁੰਚੇ ਨੇ। ਤਾਂ ਉੱਥੇ ਸ਼ਾਹੀ ਇਮਾਮ ਨੇ ਮੁਸਲਿਮ ਭਾਈਚਾਰੇ ਨੂੰ ਭਰੋਸਾ ਦਿੱਤਾ ਹੈ ਕਿ ਕਬਰਿਸਤਾਨ ਵਾਲੀ ਜਗ੍ਹਾ ਤੇ ਕੋਈ ਵੀ ਸ਼ੋਰੂਮ ਨਹੀਂ ਬਣਨ ਦਿੱਤਾ ਜਾਵੇਗਾ। ਤਾਂ ਉੱਥੇ ਪੰਜਾਬ ਦੇ ਮੁਸਲਮਾਨਾਂ ਦੇ ਉੱਘੇ ਧਾਰਮਿਕ ਆਗੂ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਲੁਧਿਆਣਵੀ ਨੇ ਪਟਿਆਲਾ ਦੇ ਕਬਰਿਸਤਾਨ ਮਾਮਲੇ ਬਾਰੇ ਹੋਰ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
ਰਹਿਮਾਨ ਲੁਧਿਆਣਵੀ ਜੀ। ਉਸ ਸਮੇਂ ਸ਼ਾਇਦ ਉੱਨੀ ਸੌ ਛਿਆਹਠ ਦੇ ਦੌਰਾਨ ਵਕਫ ਬੋਰਡ ਬਣਨ ਤੋਂ ਬਾਅਦ ਇਹ ਜਿਹੜੀ ਪ੍ਰਾਪਰਟੀ ਹੈ, ਇਹ ਸਾਰੇ ਦਾ ਸਾਰਾ ਹੀ ਆਲਰੇਡੀ ਪਹਿਲਾਂ ਤੋਂ ਹੀ ਗ੍ਰੇਵਯਾਰਡ ਲੈਂਡ ਹੈ ਟੋਟਲ। ਜਿੱਥੇ ਅਸੀਂ ਬੈਠੇ ਹਾਂ, ਮਸਜਿਦ ਵੀ, ਸਕੂਲ ਵੀ, ਜਿੰਨਾ ਵੀ ਕੁਝ ਇੱਥੇ ਬਣਿਆ, ਉਹ ਉਹ ਜਿੰਨੇ ਵੀ ਟੋਟਲ ਜਿਹੜੀ ਲੈਂਡ ਹੈ, ਉਹ ਪਹਿਲਾਂ ਤੋਂ ਹੀ ਗ੍ਰੇਵਯਾਰਡ ਲੈਂਡ ਹੈ, ਜਿਹੜੀ ਵਕਫ ਪ੍ਰਾਪਰਟੀ ਹੈ।
ਉੱਨੀ ਵੀ ਗਿਆ।
ਤੇ ਵਕਫ ਬੋਰਡ ਬਣਨ ਤੋਂ ਬਾਅਦ ਇਸ ਲੈਂਡ ਤੇ ਇੱਕ ਪਲੈਨਿੰਗ ਰੱਖੀ ਗਈ ਕਿ ਵੀ ਕੁਝ ਜਿਹੜੇ ਮੁਸਲਮਾਨ ਘਰਾਣੇ ਨੇ, ਉਹਨਾਂ ਨੂੰ ਇੱਥੇ ਵਸਾਇਆ ਜਾਵੇ, ਸਕੂਲ ਬਣਾਇਆ ਜਾਵੇ, ਮਸਜਿਦ ਬਣਾਈ ਜਾਵੇ। ਤੇ ਉਦੋਂ ਹੀ ਕਬਰਸਤਾਨ ਦਾ ਇੱਕ ਹਿੱਸਾ ਜਿਹੜਾ ਉਹ ਅਲੱਗ ਕਰ ਦਿੱਤਾ ਗਿਆ ਵੀ ਜਿਹੜੀਆਂ ਜਨਾਜ਼ੇ ਹੋਣਗੇ, ਉਹ ਉਹਨਾਂ ਨੂੰ ਉੱਥੇ ਦਫਨਾਇਆ ਜਾਵੇ। ਹੁਣ ਮੌਜੂਦਾ ਪੋਜੀਸ਼ਨ ਇਹ ਹੈ ਕਿ ਵਕਫ ਬੋਰਡ ਦੀ ਜਿਹੜੀ ਗ੍ਰੇਵਯਾਰਡ ਦੀ ਲੈਂਡ ਇੱਥੇ ਪਈ ਹੈ, ਉਹਦੇ 'ਚ ਇੱਕ ਬੰਦੇ ਦਾ ਇਹ ਦਾਅਵਾ ਹੈ ਕਿ ਜੀ ਮੇਰੇ ਕੋਲ ਇਹਦੀ ਲੀਜ਼ ਹੈ। ਮੁਸਲਿਮ ਭਾਈਚਾਰਾ ਪਟਿਆਲੇ ਦਾ ਇਹ ਜਿਹੜਾ ਹੈ, ਉਹ ਇਹ ਚਾਹੁੰਦਾ ਕਿ ਵੀ ਕਿਉਂਕਿ ਕਬਰਸਤਾਨ ਦੀ ਜਗ੍ਹਾ ਬਹੁਤ ਘੱਟ ਹੈ, ਕਈ ਵਾਰੀ ਜਦੋਂ ਕਬਰ ਖੋਦੀ ਦੀ ਹੈ, ਨੀਚੋਂ ਦੂਸਰੀ ਆਲਰੇਡੀ ਕਬਰ ਨਿਕਲਦੀ ਹੈ, ਕਿਉਂਕਿ ਸੰਤਾਲੀ ਤੋਂ ਬਾਅਦ ਨਵੇਂ ਕਬਰਸਤਾਨ ਬਹੁਤ ਘੱਟ ਅਲਾਟ ਹੋਏ। ਪਿੱਛੇ ਜੇ ਇੱਕ ਦੋ ਏਕੜ ਦਾ ਪਟਿਆਲੇ ਅਲਾਟ ਹੋਇਆ ਕਬਰਸਤਾਨ, ਲੇਕਿਨ ਸ਼ਹਿਰ ਦੇ ਵਿੱਚ ਇਕੱਲਾ ਇਹੀ ਕਬਰਸਤਾਨ ਹੈ। ਤੇ ਇਹਨਾਂ ਲੋਕਾਂ ਦੀ ਮੰਗ ਜਿਹੜੀ ਹੈ ਸੁਣੀ ਹੈ। ਮੇਰੀ ਗੱਲ ਹੋਈ ਹੈ ਪੰਜਾਬ ਵਕਫ ਬੋਰਡ ਦੇ ਜਿਹੜੇ ਐਡਮਿਨਿਸਟ੍ਰੇਟਰ ਨੇ ਜਨਾਬ ਏਡੀਜੀ ਫੈਯਾਜ਼ ਫਾਰੂਕੀ ਸਾਹਿਬ ਦੇ ਨਾਲ, ਉਹਨਾਂ ਨੇ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਰਿਸਪੌਂਸ ਦਿੱਤਾ ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਕੋਈ ਵੀ ਇੱਥੇ ਕਮਰਸ਼ੀਅਲ ਕੰਪਲੈਕਸ ਜਿਹੜਾ ਵਕਫ ਬੋਰਡ ਵੱਲੋਂ ਨਹੀਂ ਬਣਾਇਆ ਜਾ ਰਿਹਾ, ਨਾ ਹੀ ਵਕਫ ਬੋਰਡ ਨੇ ਐਸੀ ਕੋਈ ਪ੍ਰਪੋਜ਼ਲ ਜਿਹੜੀ ਹੈ ਉਹ ਦਿੱਤੀ ਹੈ ਕਿ ਵੀ ਇੱਥੇ ਕੋਈ ਦੁਕਾਨਾਂ ਜਾਂ ਸ਼ੋਰੂਮ ਬਣਨਗੀਆਂ। ਹਾਂ, ਇੱਕ ਜਿਹੜੇ ਜਿਹੜੇ ਉੱਥੇ ਦੇ ਲੀਜ਼ੀ ਹੈ ਇਸ ਵੇਲੇ, ਉਹਨਾਂ ਨੂੰ ਐਗਰੀਕਲਚਰ ਦੇ ਤੌਰ ਤੇ ਇੱਕ ਪ੍ਰਾਪਰਟੀ ਜਿਹੜੀ ਹੈ ਉਹ ਲੀਜ਼ ਦੇ ਉੱਤੇ ਦਿੱਤੀ ਗਈ। ਜਿਹੜੀ ਮੁਸਲਮਾਨਾਂ ਦੀ ਮੰਗ ਹੈ ਕਿ ਵੀ ਉਸ ਲੀਜ਼ ਨੂੰ ਜਿਹੜਾ ਉਹ ਕੈਂਸਲ ਕਰ ਦਿੱਤਾ ਜਾਣਾ ਚਾਹੀਦਾ। ਪੰਜਾਬ ਸਰਕਾਰ ਦੇ ਅਲੱਗ-ਅਲੱਗ ਆਫੀਸ਼ੀਅਲਸ ਨਾਲ ਗੱਲ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਲੋਕਲ ਮੁਸਲਮਾਨਾਂ ਦੀ ਜਿਹੜੀ ਇਹ ਮੰਗ ਹੈ, ਇਹ ਬਹੁਤ ਜਲਦੀ ਜਿਹੜੀ ਉਹ ਪੂਰੀ ਹੋਵੇਗੀ।
ਲੀਜ਼ ਵਕਫ ਬੋਰਡ ਲੀਜ਼ ਕਿਵੇਂ ਦੇ ਦੇ ਜਿਹੜੇ ਉਹ ਕਾਗਜ਼ ਦਿਖਾ ਰਹੇ ਕਿ ਕਮਰਸ਼ੀਅਲ ਲੀਜ਼ ਉਹਨਾਂ ਨੇ ਆਪਣੇ ਨਾਮ ਤੇ ਕਰਵਾਈ।
ਕਮਰਸ਼ੀਅਲ ਨਹੀਂ ਹੈ, ਐਗਰੀਕਲਚਰ ਲੀਜ਼ ਹੈ। ਮੇਰੀ ਹੁਣੀ ਸੀਈਓ ਸਾਹਿਬ ਵੀ ਆਉਣ ਵਾਲੇ ਹੈ ਵਕਫ ਬੋਰਡ ਦੇ, ਐਗਰੀਕਲਚਰ ਦੀ ਲੀਜ਼ ਹੈ। ਤੇ ਇਹ ਜਿਹੜਾ ਪ੍ਰਾਪਰਟੀ ਦਾ ਜਿਹੜਾ ਡਿਸਪਿਊਟ ਹੈ ਕਬਰਸਤਾਨ ਦਾ, ਇਹ ਅੱਜ ਨਹੀਂ ਪਿਆ ਹੋਇਆ, ਤਕਰੀਬਨ ਉੱਨੀ ਸੌ ਅਠਾਸੀ ਤੋਂ, ਛੱਤੀ ਸਾਲ ਪਹਿਲਾਂ ਤੋਂ ਹੀ ਇਹ ਚੱਲਦਾ ਪਿਆ।
ਛੱਤੀ ਸਾਲ ਪਹਿਲਾਂ ਇਹ ਰਿਜ਼ਰਵ ਹੋਇਆ ਸੀ।
ਵਿੱਚ ਇਹਨੂੰ ਰਿਜ਼ਰਵ ਕਰ ਦਿੱਤਾ ਗਿਆ ਸੀ ਜਦੋਂ ਵਕਫ ਬੋਰਡ ਦਾ ਦਫ਼ਤਰ ਅੰਬਾਲੇ ਹੁੰਦਾ ਸੀਗਾ, ਉਦੋਂ ਹੀ ਰਿਜ਼ਰਵ ਕਰ ਦਿੱਤਾ।
ਮਨਜ਼ੂਰ ਅਹਿਮਦ।
ਜਦ ਇਹ ਪ੍ਰਾਪਰਟੀ ਖਾਲੀ ਪਈ ਹੈ। ਮੁਸਲਮਾਨ ਭਾਈਚਾਰਾ ਇਹ ਚਾਹੁੰਦਾ ਕਿ ਇਹ ਐਜ਼ it is the position ਰਵੇ ਜੋ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਅਗਰ ਕਬਰਸਤਾਨ ਨੂੰ ਜ਼ਰੂਰਤ ਪਵੇ ਤੇ ਉੱਧਰਲੇ ਪਾਸੇ ਨੂੰ ਵਧਾ ਲਿੱਤਾ ਜਾਵੇ।
ਜਿਹੜੇ ਕਬਜ਼ਾਧਾਰੀ ਉਹ ਕਹਿੰਦੇ ਕਿ ਰੂਲ।
ਦੇ ਮੁਤਾਬਕ ਜਿੰਨੀ ਕਬਰਸਤਾਨ ਨੂੰ ਜਗ੍ਹਾ ਚਾਹੀਦੀ ਹੈ, ਬਾਰਾਂ ਸੌ ਗਜ ਇਸ ਜਗ੍ਹਾ ਦੇ ਵਿੱਚੋਂ ਛੱਡੀ ਵੀ ਪਈ ਹੈ ਉਹਨਾਂ ਨੇ।
ਹਾਂ, ਹੁਣ ਉਹਨਾਂ ਨੇ ਜਿਹੜਾ ਜਿਹੜਾ ਤਾਜ਼ਾ ਵਕਫ ਬੋਰਡ ਨੇ ਲੀਜ਼ ਕੀਤੀ ਨਾ, ਉਹ 'ਚ ਬਾਰਾਂ ਸੌ ਗਜ਼ ਹੋਰ ਰਿਜ਼ਰਵ ਕਰ ਦਿੱਤੀ ਕਬਰਸਤਾਨ ਦੇ ਲਈ, ਲੇਕਿਨ
ਰਿਜ਼ਰਵ ਨਹੀਂ ਕਰੀ ਵੈਸੇ, ਇਹਨੇ ਤਿੰਨ ਹਜ਼ਾਰ ਲੀਜ਼ ਕਰੀ ਆ, ਉਹ ਬਚ ਗਈ, ਮਤਲਬ ਕਰਿਆ ਕੁਛ ਨਹੀਂ ਉਹਦਾ, ਉਹ ਉਸੇ ਤਰ੍ਹਾਂ ਹੀ।
ਨਹੀਂ ਛੱਡੀ ਹੈ ਵਕ ਉਹਦੇ ਲਈ, ਆਪਣੇ ਜਨਾਜ਼ਿਆਂ ਦੇ ਲਈ ਛੱਡੀ ਹੈ।
ਹਾਂ, ਛੱਡੀ ਛੱਡੀ।
ਇਹਨਾਂ ਦਾ ਜਿਹੜੇ ਲੋਕਲ ਮੁਸਲਮਾਨ ਹੈ, ਇਹਨਾਂ ਦੀ ਮੰਗ ਹੈ ਕਿ ਵੀ ਟੋਟਲ ਕਬਰਸਤਾਨ ਦੀ ਜਗ੍ਹਾ ਜਿਹੜੀ ਹੈ ਨਾ, ਹੈ ਤਾਂ ਵਕਫ ਹੀ ਪ੍ਰਾਪਰਟੀ, ਪ੍ਰਾਪਰਟੀ ਸਾਰੀ ਵਕਫ ਹੀ ਹੈ, ਵੀ ਗ੍ਰੇਵਯਾਰਡ ਹੀ। ਵਕਫ ਬੋਰਡ ਜਿਹੜਾ ਆਪਣੀ ਆਮਦਨੀ ਦੇ ਲਈ ਅਲੱਗ-ਅਲੱਗ ਜਗ੍ਹਾ ਪ੍ਰਾਪਰਟੀਆਂ ਕਿਰਾਏ ਤੇ ਵੀ ਦਿੰਦਾ। ਇਹ ਵੀ ਮੈਂ ਤੁਹਾਨੂੰ ਸਪਸ਼ਟ ਕਰਦਾ ਨਾਲ ਨਾਲ, ਕਿਉਂਕਿ ਵਕਫ ਜਿਹੜਾ ਚੱਲਦਾ, ਸਕੂਲ ਚਲਾਉਂਦਾ, ਕਾਲਜ ਚਲਾਉਂਦਾ ਜਾਂ ਹਸਪਤਾਲ ਚਲਾ ਰਿਹਾ ਜਾਂ ਮਸਜਿਦਾਂ ਨੂੰ ਤਨਖਾਹ ਦੇ ਰਿਹਾ, ਉਹ ਵੀ ਵਕਫ ਪ੍ਰਾਪਰਟੀ ਦੀ ਰੈਵਨਿਊ ਦੀ ਵਜ੍ਹਾ ਨਾਲ ਹੀ ਦਿੱਤਾ ਜਾਂਦਾ। ਤੇ ਇਸ ਲਈ ਜਿਹੜਾ ਵਕਫ ਆਫੀਸ਼ੀਅਲਸ ਦੇ ਨਾਲ ਜਿਹੜੀ ਗੱਲ ਹੋਈ, ਖਾਸ ਕਰ ਐਡਮਿਨਿਸਟ੍ਰੇਟਰ ਸਾਹਿਬ ਨਾਲ, ਉਹਨਾਂ ਦਾ ਰਿਸਪੌਂਸ ਪੋਜ਼ਿਟਿਵ ਹੈ। ਇਸ ਲਈ ਮੈਂ ਮੁਸਲਮਾਨਾਂ ਨੂੰ ਯਕੀਨ ਦਿਲਾਉਣਾ ਚਾਹੁੰਦਾ ਵੀ ਕੋਈ ਵੀ ਕਿਸੇ ਕਿਸਮ ਦਾ ਧੱਕਾ ਨਹੀਂ ਹੋਊਗਾ, ਕੋਈ ਜ਼ਬਰਦਸਤੀ ਜਿਹੜਾ ਕਬਰਸਤਾਨ ਤੇ ਕਬਜ਼ਾ ਨਹੀਂ ਕੀਤਾ ਜਾਏਗਾ, ਨਾ ਹੀ ਕਬਰਸਤਾਨ ਦੀ ਜਗ੍ਹਾ ਦੇ ਉੱਤੇ ਕੋਈ ਜਿਹੜਾ ਕਮਰਸ਼ੀਅਲ ਕੰਪਲੈਕਸ ਜਿਹੜਾ ਹੋਊਗਾ। ਲੀਜ਼ ਆਰਡਰ ਹਜੇ ਕੈਂਸਲ ਨਹੀਂ ਹੋਏ ਹੈ, ਉਹਦੇ ਬਾਰੇ ਗੱਲਬਾਤ ਚੱਲ ਰਹੀ ਹੈ। ਇਹਨਾਂ ਦੀ ਇੱਕ।